ਅੱਜ ਮੈਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਹਾਂ ਇੱਕ ਅਨੋਖੀ ਲਾਇਬ੍ਰੇਰੀ, ਜਿਸ ਦਾ ਨਾਮ ਹੈ ਮੌਂਟੂ ਰੀਡਿੰਗ ਸੈੱਲ, ਜੋ ਕਿ ਭਾਰਤ ਦੀ ਸਪੇਸ ਸ਼ਟਲ ਕੁਈਨ ਕਲਪਨਾ ਚਾਵਲਾ ਦੇ ਨਾਮ ਉੱਤੇ ਬਣੀ ਹੋਈ ਹੈ। ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਖੂਬਸੂਰਤ ਲਾਇਬ੍ਰੇਰੀ ਨੂੰ ਅਧਿਆਪਕ ਰਜਿੰਦਰ ਸਿੰਘ ਨੇ ਸਿਰਫ ਅੱਠ ਸੌ ਰੁਪਏ ਦੀ ਕੀਮਤ ਵਿੱਚ ਆਪਣੇ ਹੱਥੀਂ ਤਿਆਰ ਕੀਤਾ ਹੈ। ਇਸ ਲਾਇਬ੍ਰੇਰੀ ਵਿੱਚ ਜਿੱਥੇ ਅਧਿਆਪਕ ਨੇ ਪਲਾਈਵੁੱਡ ਦੇ ਬੇਕਾਰ ਟੁਕੜਿਆਂ ਨੂੰ ਬੜੇ ਸੁੰਦਰ ਤਰੀਕੇ ਨਾਲ ਕੰਧਾਂ 'ਤੇ ਸਜਾ ਕੇ ਖੂਬਸੂਰਤ ਦਿੱਖ ਪ੍ਰਦਾਨ ਕੀਤੀ ਹੈ, ਉੱਥੇ ਇਸ ਵਿੱਚ ਵਰਤੇ ਗਏ ਪੁਰਾਣੇ ਬੋਰਡ ਵੀ ਬੈਂਕ ਪਾਸੋਂ ਦਾਨ ਵਿੱਚ ਲਏ ਗਏ ਹਨ, ਜਿਨ੍ਹਾਂ ਨੂੰ ਅਧਿਆਪਕ ਨੇ ਆਪਣੀ ਸਖਤ ਮਿਹਨਤ ਨਾਲ ਸ਼ਾਨਦਾਰ ਫਰਨੀਚਰ ਦਾ ਰੂਪ ਪ੍ਰਦਾਨ ਕੀਤਾ ਹੈ। ਠੀਕ ਹੈ। ਗਰਮੀਆਂ ਦੀਆਂ ਛੁੱਟੀਆਂ ਵਿੱਚ ਤਿਆਰ ਕੀਤੀ ਗਈ ਇਸ ਲਾਇਬ੍ਰੇਰੀ ਦੇ ਵਿੱਚ ਲੱਕੜੀ, ਬਿਜਲੀ, ਪੇਂਟਿੰਗ ਅਤੇ ਸਜਾਵਟ ਦਾ ਜਿੰਨਾ ਵੀ ਕੰਮ ਕੀਤਾ ਗਿਆ ਹੈ, ਉਹ ਸਾਰਾ ਅਧਿਆਪਕ ਨੇ ਆਪਣੇ ਹੱਥੀਂ ਆਪ ਕੀਤਾ ਹੈ। ਬੱਚਿਆਂ ਦੀ ਜਾਣਕਾਰੀ ਵਿੱਚ ਵਾਧਾ ਕਰਨ ਦੇ ਲਈ ਅਧਿਆਪਕ ਨੇ ਲਾਇਬ੍ਰੇਰੀ ਦੀ ਚਾਰ ਦੀਵਾਰੀ ਉੱਪਰ ਸੂਰਜ ਪਰਿਵਾਰ ਦਾ ਚਿੱਤਰ ਉਲੀਕਿਆ ਹੈ। ਪਲਾਈਵੁੱਡ ਦੇ ਪੁਰਾਣੇ ਬੋਰਡ, ਜਿਨ੍ਹਾਂ ਨੂੰ ਬੇਕਾਰ ਸਮਝ ਕੇ ਇੱਕ ਬੈਂਕ ਵੱਲੋਂ ਦਾਨ ਕਰ ਦਿੱਤਾ ਗਿਆ ਸੀ, ਨੂੰ ਅਧਿਆਪਕ ਨੇ ਨਿੱਜੀ ਕਾਰਜ ਕੁਸ਼ਲਤਾ ਰਾਹੀਂ ਇਸ ਨੂੰ ਸ਼ਾਨਦਾਰ ਫਰਨੀਚਰ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ, ਤਾਂ ਜੋ ਸਕੂਲ ਦੇ ਵਿਦਿਆਰਥੀ ਲਾਇਬ੍ਰੇਰੀ ਅੰਦਰ ਬੜੇ ਆਰਾਮ ਨਾਲ ਬੈਠ ਕੇ ਕਿਤਾਬਾਂ ਦਾ ਆਨੰਦ ਉਠਾ ਸਕਣ। ਫਰਨੀਚਰ ਤਿਆਰ ਕਰਨ ਮੌਕੇ ਅਧਿਆਪਕ ਨੇ ਬੱਚਿਆਂ ਦੀ ਸਹੂਲਤ ਮੁਤਾਬਕ ਉਹਨਾਂ ਦੇ ਕੱਦ ਅਤੇ ਆਰਾਮਦਾਇਕਤਾ ਦਾ ਵੀ ਖਾਸ ਧਿਆਨ ਰੱਖਿਆ ਹੈ। ਲਾਇਬ੍ਰੇਰੀ ਨੂੰ ਸਮਾਰਟ ਦਿੱਖ ਪ੍ਰਦਾਨ ਕਰਨ ਲਈ ਅਧਿਆਪਕ ਨੇ ਦਾਨ ਵਿੱਚ ਲਈ ਹੋਈ ਐਲ ਈ ਡੀ ਦੀ ਵੀ ਵਰਤੋਂ ਕੀਤੀ ਹੈ।
ਕੁਰਸੀਆਂ ਨੂੰ ਨਵੀਂ ਦਿੱਖ ਪ੍ਰਦਾਨ ਕਰਨ ਲਈ ਇਹਨਾਂ ਨੂੰ ਰੰਗ ਕਰਕੇ ਨਵਾਂ ਰੂਪ ਦਿੱਤਾ ਗਿਆ ਹੈ ਅਤੇ ਕਮਰੇ ਨੂੰ ਖੂਬਸੂਰਤ ਬਣਾਉਣ ਦੇ ਲਈ ਇਸ ਨੂੰ ਪੇਂਟਿੰਗਸ ਕਰਕੇ ਸ਼ਿੰਗਾਰਿਆ ਗਿਆ ਹੈ। ਅਰਸ਼ਾਂ ਦੀ ਪਰੀ ਕਹੀ ਜਾਣ ਵਾਲੀ ਕਲਪਨਾ ਚਾਵਲਾ ਦੀ ਮਹਾਨਤਾ ਨੂੰ ਦਰਸਾਉਂਦੀ ਇਸ ਲਾਇਬ੍ਰੇਰੀ ਵਿੱਚ ਭਾਈ ਕਾਹਨ ਸਿੰਘ ਨਾਭਾ ਦੇ ਮਹਾਕੋਸ਼ ਸਹਿਤ ਪ੍ਰਾਇਮਰੀ ਪੱਧਰ ਦੀਆਂ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਭਾਸ਼ਾ ਦੀਆਂ ਕਰੀਬ ਚਾਰ ਸੌ ਕਿਤਾਬਾਂ ਹਨ। ਇਹੀ ਨਹੀਂ, ਇਸ ਲਾਇਬ੍ਰੇਰੀ ਅੰਦਰ ਸਥਾਪਿਤ ਕੀਤੀ ਗਈ ਕੰਪਿਊਟਰ ਲੈਬ ਦੀ ਮਦਦ ਰਾਹੀਂ ਅਧਿਆਪਕ ਵੱਲੋਂ ਇਸ ਨੂੰ ਈ ਕੰਟੈਂਟ ਨਾਲ ਵੀ ਜੋੜਿਆ ਗਿਆ ਹੈ, ਜਿਸ ਦੀ ਮਦਦ ਨਾਲ ਵਿਦਿਆਰਥੀ ਪੀ ਡੀ ਐਫ ਫਾਈਲ ਦੇ ਰੂਪ ਵਿੱਚ ਮੌਜੂਦ ਕਿਤਾਬਾਂ ਕੰਪਿਊਟਰ ਦੀ ਮਦਦ ਨਾਲ ਵੀ ਪੜ੍ਹ ਸਕਦੇ ਹਨ। ਅਧਿਆਪਕ ਰਜਿੰਦਰ ਸਿੰਘ ਵੱਲੋਂ ਬਣਾਈ ਗਈ ਇਹ ਲਾਇਬ੍ਰੇਰੀ ਅਗਰ ਆਪ ਜੀ ਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।